ਦੇਖੋ, ਅੱਜ ਧੂਰੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕ। ਮੈਂ ਜਦੋਂ ਆਇਆ ਸੀ, ਮੈਂ ਇਹ ਗੱਲ ਕਹੀ ਸੀ ਵੀ ਧੂਰੀ ਇਹ ਕਿਸੇ ਚੀਜ਼ 'ਚ ਕਮੀ ਪਿੱਛੇ ਨਹੀਂ ਰਹੂਗਾ। ਇਹ ਅਸੀਂ ਕੋਈ ਪੱਖਪਾਤ ਨਹੀਂ, ਚਾਹੇ ਮੁੱਖ ਮੰਤਰੀ ਦਾ ਇਹ ਆਪ ਦਾ ਹਲਕਾ ਏ, ਉਹ ਤੋਂ ਤਾਂ ਕੁਝ ਹੋਇਆ ਜਾਂ ਨਹੀਂ ਹੋਇਆ ਸਾਨੂੰ ਨਹੀਂ ਪਤਾ, ਪਰ ਅਸੀਂ ਉਰੇ ਉਹ ਗੱਲਾਂ ਕਰਦਾ ਸੀ ਵੀ ਕੋਕ ਦੀ ਗੱਲ ਕਰ ਲਓ, ਇੱਥੇ ਚਾਹ ਦਾ ਸਟਾਲ ਖਿਚਾ ਲਓ। ਆ ਵੰਦੇ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਟ੍ਰੇਨ ਆ ਖੜੀ ਆ ਅੱਜ ਧੂਰੀ ਜੰਕਸ਼ਨ ਤੇ, ਤੇ ਐਡੀ ਬੜੀ ਸਹੂਲਤ ਸਿੱਧੀ ਦਿੱਲੀ ਨਾਲ ਜਿਹੜੀ ਇਹ ਜੋੜੀ ਆ। ਹੋਰ ਵੀ ਇਸੇ ਤਰੀਕੇ ਨਾਲ ਧੂਰੀ ਨੂੰ ਕੋਈ ਵੀ ਚੀਜ਼ ਦੀ ਰੇਲਵੇ ਦੇ ਪਾਸਿਓਂ ਕੋਈ ਪਿੱਛੇ ਨਹੀਂ ਰਹੇਗੀ। ਤੇ ਇਸ ਕਰਕੇ ਇਹ ਜਿਹੜਾ ਮਸ਼ਕਰੀਆਂ ਕਰਨ ਵਾਲਾ ਸੀਐਮ ਆ, ਇੱਕ ਹਸਪੀਟਲ ਨਹੀਂ ਕਿਤੇ ਬਣਿਆ। ਇੱਥੇ ਹੀ ਬਣਾਉਣਾ ਸੀ ਨਾ ਕਾਲਜ, ਬਣਿਆ ਅੱਜ ਕਾਲਜ ਕੋਈ ਸੰਗਰੂਰ 'ਚ? ਗੱਲਾਂ ਮਾਰਦਾ, ਗੱਲਾਂ ਦਾ ਕੜਾਹ ਕਰਦਾ, ਹੋਰ ਕੱਖ ਨਹੀਂ। ਸਿਰਫ ਕੇਜਰੀਵਾਲ ਨੂੰ ਉਹਦੇ ਲਈ ਗੱਡੀਆਂ, ਉਹਦੇ ਲਈ ਘਰ, ਉਹਦੇ ਲਈ ਜਾਇਦਾਦ ਇਕੱਠੀਆਂ ਕਰਨੀਆਂ, ਲੋਕਾਂ ਲਈ ਕੁਛ ਨਹੀਂ। ਧੂਰੀ ਲਈ ਇੱਕ ਪੁਲ ਵੀ ਜਿਹੜਾ ਉਹ ਵੀ ਨਹੀਂ ਉਹ ਤੋਂ ਬਣਿਆ। ਉਹ ਗੱਲਾਂ ਮਾਰਦਾ ਪੰਜਾਬ ਲਈ ਕੀ। ਕੱਲ ਤਰਨ ਤਾਰਨ ਖੜਾ ਕਹਿ ਰਿਹਾ ਸੀ ਮੈਂ ਅਲੱਗ ਫੰਡ ਰੱਖ ਲਿਆ ਜੰਡਿਆਲਾ ਨੂੰ ਜਿਹੜਾ ਤਰਨ ਤਾਰਨ। ਝੂਠ ਜੋ ਧੂਰੀ 'ਚ ਬੋਲ ਕੇ ਗਿਆ ਸੀ, ਉਹੀ ਝੂਠ ਆ ਜਿਹੜਾ ਉਹਦਾ ਤਰਨ ਤਾਰਨ ਚੱਲ ਰਿਹਾ। ਇੱਕ ਕਿਤੇ ਉਹ ਕੰਮ ਨਹੀਂ ਕਰ ਸਕਿਆ, ਇੱਕ ਵਾਰ ਉਹ ਕਿਤੇ ਆਇਆ ਨਹੀਂ। ਤੇ ਅਸੀਂ ਅੱਜ ਆ ਧੂਰੀ ਵੰਦੇ ਭਾਰਤ ਉਰੇ ਖੜੀ ਕਰਕੇ ਦਿੱਲੀ ਨੂੰ ਛੂਟਾਂ ਮਾਰਦੀ ਜਾਊ। ਜਿਸ ਸਪੀਡ 'ਚ ਵੰਦੇ ਭਾਰਤ ਚੱਲੂਗੀ, ਉਸੇ ਸਪੀਡ 'ਚ ਬੀਜੇਪੀ ਪੰਜਾਬ ਦੇ ਵਿੱਚ ਆਊਗੀ।
ਦੇਖੋ ਜੀ, ਆਪਣੇ ਭਾਰਤ ਦੇ ਵਿੱਚ, ਇੰਡੀਆ ਦੇ ਅੰਦਰ ਚਾਰ ਇਹ ਜਿਹੜੀਆਂ ਵੰਦੇ ਭਾਰਤ ਟ੍ਰੇਨਾਂ ਨੇ ਚਲਾਈਆਂ ਗਈਆਂ ਨੇ, ਜਿਹੜੀਆਂ ਨੂੰ ਆਪਾਂ ਟ੍ਰੇਨ ਤਾਂ ਕਹਿ ਦਿੰਦੇ ਆ, ਪਰ ਜਿਹੜੀ ਇਹਨਾਂ ਦੇ ਵਿੱਚ ਸਹੂਲਤ ਦਿੱਤੀ ਹੈਗੀ, ਸੁਵਿਧਾ ਦਿੱਤੀ ਆ, ਉਹ ਐ ਸਮਝ ਲਓ ਜਿਵੇਂ ਜਹਾਜ਼ਾਂ ਵਾਲੀ ਸਹੂਲਤ ਹੁੰਦੀ ਆ, ਉਸ ਤਰ੍ਹਾਂ ਦੀ ਇਹਦੇ ਵਿੱਚ। ਇਹ ਬਹੁਤ ਹੀ ਵੱਡੀ ਦੇਣ ਆ ਗਈ ਦੇਸ਼ ਨੂੰ। ਦੇਸ਼ ਦੇ ਨਾਲ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਦਾ ਸਪੈਸ਼ਲ ਖਿਆਲ ਰੱਖਿਆ, ਕਿਉਂਕਿ ਉਹਨਾਂ ਨੇ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਅੱਜ ਧੂਰੀ ਸਟੇਸ਼ਨ ਤੇ ਅਸੀਂ ਖੜੇ ਉਡੀਕ ਰਹੇ ਹਾਂ, ਬੜੀ ਬੇਸਬਰੀ ਨਾਲ ਉਡੀਕ ਹੋ ਰਹੀ ਆ ਧੂਰੀ ਵਾਸੀਆਂ ਨੂੰ ਤੇ ਸਾਨੂੰ ਵੀ ਸਾਰਿਆਂ ਨੂੰ। ਵੰਦੇ ਭਾਰਤ ਟ੍ਰੇਨ ਜਿਹੜੀ ਫਿਰੋਜ਼ਪੁਰ ਤੋਂ ਚੱਲੂਗੀ ਤੇ ਵਾਇਆ ਧੂਰੀ ਹੁੰਦੀ ਹੋਈ ਦਿੱਲੀ ਨੂੰ ਜਾਊਗੀ। ਇਹ ਡੇਲੀ ਚੱਲਿਆ ਕਰੂਗੀ ਫਿਰੋਜ਼ਪੁਰ ਟੂ ਦਿੱਲੀ, ਦਿੱਲੀ ਤੋਂ ਫਿਰ ਸ਼ਾਮ ਨੂੰ ਵਾਪਸ ਵੀ ਆਇਆ ਕਰੂਗੀ। ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ, ਤੇ ਖਾਸ ਤੌਰ ਤੇ ਵਪਾਰੀ ਭਰਾ ਜਿਨ੍ਹਾਂ ਨੇ ਰੋਜ਼ਮਰਰਾ ਦੀ ਜ਼ਿੰਦਗੀ 'ਚ ਉੱਥੇ ਵਪਾਰ ਕਰਨ ਜਾਣਾ, ਵੱਡੇ ਵਪਾਰੀ, ਛੋਟੇ ਵਪਾਰੀ, ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ।
ਪਰ ਪਹਿਲੇ ਦਿਨ ਹੀ 10:28 ਮਿੰਟ ਦਾ ਟਾਈਮ ਸੀਗਾ, ਪਹਿਲੇ ਦਿਨ ਹੀ ਲੇਟ ਚੱਲ ਰਹੀ ਹੈ। ਕੀ ਉਮੀਦ ਕਰਦੇ ਵੀ ਦੁਬਾਰਾ ਵੀ ਲੇਟ ਹੀ ਆਊਗੀ?
ਨਹੀਂ, ਪਹਿਲੇ ਦਿਨ ਦੇਖੋ ਜਿਵੇਂ ਇੱਥੇ ਧੂਰੀ ਤੇ ਆਪਾਂ ਇਕੱਠੇ ਹੋਏ ਆ, ਬੜਾ ਖੁਸ਼ੀਆਂ ਭਰਿਆ ਮਾਹੌਲ ਆ। ਅਸੀਂ ਸਾਰੇ ਜਿੱਥੇ ਵੀ ਸਟੇਸ਼ਨਾਂ ਤੇ ਰੁਕਣਾਗਾ, ਉੱਥੇ ਹੀ ਸਵਾਗਤ ਕੀਤਾ ਜਾ ਰਿਹਾ। ਖਾਸ ਤੌਰ ਤੇ ਜਿਹੜੇ ਟ੍ਰੇਨ ਨੂੰ ਦੋਏ ਜਾਣੇ ਜਿਹੜੇ ਕੰਡਕਟਰ ਤੇ ਡਰਾਈਵਰ ਹੁੰਦੇ ਨੇ, ਉਹਨਾਂ ਦੇ ਵੀ ਸਵਾਗਤ ਕੀਤਾ ਜਾਊ, ਤੇ ਸਾਡੇ ਜਿਹੜੇ ਰੇਲਵੇ ਦੇ ਮੰਤਰੀ ਨੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਹ ਵੀ ਇਹ ਟ੍ਰੇਨ ਦੇ ਵਿੱਚ ਖੁਦ ਸਫ਼ਰ ਕਰਕੇ ਆ ਰਹੇ ਨੇ। ਇਸੇ ਕਰਕੇ ਅੱਜ ਪਹਿਲੇ ਦਿਨ ਜਿਹੜੀ ਹੈਗੀ ਇਹ ਅਸੀਂ ਮਾਫੀ ਚਾਹੁੰਦੇ ਆ ਵੀ ਫਸਟ ਡੇ ਆ, ਥੋੜੀ ਜਿਹੀ ਲੇਟ ਹੋ ਗਈ, ਕਿਉਂਕਿ ਲੋਕਾਂ 'ਚ ਉਤਸ਼ਾਹ ਹੀ ਬੜਾ ਗਾ, ਲੋਕਾਂ ਦੇ ਮਨਾਂ ਦੇ ਅੰਦਰ ਖੁਸ਼ੀ ਬੜੀ ਆ। ਅਸੀਂ ਪ੍ਰਧਾਨ ਮੰਤਰੀ ਦਾ ਵੀ ਧੰਨਵਾਦ ਕਰਦੇ ਆ ਤੇ ਰੇਲ ਮੰਤਰੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜੋ ਐਡੀ ਵੱਡੀ ਸੁਗਾਤ ਪੰਜਾਬ ਨੂੰ ਦਿੱਤੀ ਆ।
ਦੇਖੋ, ਧੂਰੀ ਨੂੰ ਅੱਜ ਬਹੁਤ ਵਧੀਆ ਤੋਹਫਾ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ। ਮੈਂ ਧੰਨਵਾਦੀ ਹਾਂ ਮੋਦੀ ਜੀ ਦਾ, ਅਸ਼ਵਨੀ ਵੈਸ਼ਨਵ ਜੀ ਦਾ, ਬਿੱਟੂ ਜੀ ਦਾ, ਕਿਉਂਕਿ ਰਵਨੀਤ ਬਿੱਟੂ ਜੀ ਦਾ ਖੁਦ ਇਸ ਟ੍ਰੇਨ ਦੇ ਵਿੱਚ ਟਰੈਵਲ ਕਰਕੇ, ਮੈਂ ਖੁਦ ਇਸ ਟ੍ਰੇਨ ਦੇ ਵਿੱਚ ਟਰੈਵਲ ਕਰਕੇ ਆਇਆ। ਧੰਨਵਾਦ ਕਰਦੇ ਆ ਬਹੁਤ ਬਹੁਤ ਕੇਂਦਰ ਸਰਕਾਰ ਦਾ। ਤੇ ਇੰਨੀ ਵਰਲਡ ਕਲਾਸ ਟ੍ਰੇਨ ਹੈ ਨਾ ਇਹ, ਜਿਹੀ ਜਿਹਾ ਜਾਪਾਨ ਦੇ ਵਿੱਚ, ਚਾਈਨਾ ਦੇ ਵਿੱਚ, ਅਮਰੀਕਾ ਕੈਨੇਡਾ ਦੇ ਵਿੱਚ ਟ੍ਰੇਨਾਂ ਨੇ। ਮੈਨੂੰ ਲੱਗਦਾ ਅਮਰੀਕਾ ਕੈਨੇਡਾ ਦੇ ਵਿੱਚ ਤਾਂ ਇਹਦੇ ਨਾਲ ਦੀਆਂ ਟ੍ਰੇਨਾਂ ਹੋਣੀਆਂ ਵੀ ਨਹੀਂ। ਇਹੋ ਜਿਹੀ ਟ੍ਰੇਨ ਸਾਡਾ ਇਲਾਕਾ ਜਿਹੜਾ ਬੈਕਵਰਡ ਮੰਨਿਆ ਜਾਂਦਾ ਸੀਗਾ, ਉਹਨੂੰ ਅੱਜ ਵੰਦੇ ਭਾਰਤ ਦੀ ਸੌਗਾਤ ਕੇਂਦਰ ਸਰਕਾਰ ਵੱਲੋਂ ਮਿਲੀ ਹੈ। ਤੇ ਮੈਂ ਬੜਾ ਜਿੱਥੇ ਧੰਨਵਾਦੀ ਹਾਂ, ਉੱਥੇ ਮੈਂ ਵਧਾਈ ਵੀ ਦਿੰਦਾ ਜਿਹੜੇ ਧੂਰੀ ਵਾਸੀ ਨੇ ਵੀ ਵਧੀਆ ਟ੍ਰੇਨ ਤੁਹਾਨੂੰ ਮਿਲੀ ਆ। ਆਉਣ ਵਾਲੇ ਸਮੇਂ 'ਚ ਤਾਂ ਤੁਸੀਂ ਸਫ਼ਰ ਕਰਨਾ ਹੈ, ਦਿੱਲੀ ਨੂੰ ਸਫ਼ਰ ਕਰਨਾ, ਤਾਂ ਬਜ਼ੁਰਗ ਸਫ਼ਰ ਕਰ ਲੈਣ, ਭੈਣਾਂ ਸਫ਼ਰ ਕਰ ਲੈਣ, ਬੱਚੇ ਸਫ਼ਰ ਕਰ ਲੈਣ, ਇੰਨੀ ਸੇਫ, ਕਿਉਂਕਿ ਗੇਟ ਆਪਣੇ ਆਪ ਬੰਦ ਹੋ ਜਾਂਦੇ ਆ। ਗੇਟ ਉਸੇ ਟਾਈਮ ਹੀ ਖੁੱਲਣਗੇ ਜਦੋਂ ਐਂਟਰੀ ਬਾਹਰ ਹੋਣੀ ਹੈ। ਜੇ ਕੋਈ ਭੱਜ ਕੇ ਚੜ੍ਹਨਾ ਚਾਹੁੰਦਾ, ਭੱਜ ਕੇ ਨਹੀਂ ਚੜ੍ਹ ਸਕਦਾ, ਐਕਸੀਡੈਂਟ ਵੀ ਘਟਣਗੇ। ਬਹੁਤ ਸਾਰੀਆਂ ਫੈਸਿਲਿਟੀਆਂ ਤੇ ਬੜੀ ਤੇਜ਼ ਸਪੀਡ, 180 ਕਿਲੋਮੀਟਰ ਤੱਕ ਦੀ ਸਪੀਡ ਦੇ ਉੱਤੇ ਇਹ ਟ੍ਰੇਨ ਚੱਲਦੀ ਹੈ ਤੇ ਵਧੀਆ ਫੈਸਿਲਿਟੀ ਮਿਲੀ ਹੈ। ਬਹੁਤ ਬਹੁਤ ਵਧਾਈ। ਅੱਜ ਸਾਰੇ, ਮੈਂ ਤਾਂ ਜਿੱਥੋਂ ਰਾਹ ਦੇ ਵਿੱਚੋਂ ਲੰਘਦਾ ਸੀ, ਸਾਰਿਆਂ ਦੇ ਮੋਬਾਈਲ ਚੱਲ ਰਹੇ ਸੀਗੇ ਤੇ ਦੇਖ ਰਹੇ ਸੀ ਵੀ ਯਾਰ ਸਾਡੇ ਭਾਰਤ ਦੇ ਵਿੱਚ ਵੀ, ਕਿਉਂਕਿ ਮੋਦੀ ਜੀ ਇਹ ਟ੍ਰੇਨ ਲਿਆਉਣ ਵਾਲੇ ਨੇ। ਪਹਿਲਾਂ ਹਾਲਾਤ ਕੀ ਹੋਇਆ ਕਰਦੇ ਸੀ ਰੇਲਵੇ ਸਟੇਸ਼ਨਾਂ ਦੇ, ਮੋਦੀ ਜੀ ਤੇ ਆਉਣ ਤੋਂ ਪਹਿਲਾਂ ਆਪਾਂ ਸਾਰਿਆਂ ਨੇ ਦੇਖਿਆ ਕਿੰਨਾ ਗੰਦ ਪਿਆ ਹੋਇਆ ਕਰਦਾ ਸੀ। ਹਰੇਕ ਸਟੇਸ਼ਨ ਦਾ ਨਵੀਨੀਕਰਨ ਕਰਿਆ। ਹੁਣ ਨਵੀਆਂ ਰੇਲ ਗੱਡੀਆਂ 80 ਤੋਂ ਲੈ ਕੇ ਮੰਗ ਚੱਲੀ ਆ ਰਹੀ ਸੀ ਵੀ ਸਾਡੇ ਇਸ ਖੇਤਰ ਨੂੰ ਸਿੱਧਾ ਰੇਲਵੇ ਨਾਲ ਚੰਡੀਗੜ੍ਹ ਨਾਲ ਜੋੜਿਆ ਜਾਵੇ, ਉਹ ਮੰਗ ਵੀ ਪੂਰੀ ਕਰੀ। ਰਵਨੀਤ ਬਿੱਟੂ ਜੀ ਨੇ ਬੀੜਾ ਚੱਕਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਸਮੇਂ ਦੇ ਵਿੱਚ ਹੀ ਤੁਸੀਂ ਦੇਖੋਗੇ ਹੋਰ ਬਹੁਤ ਸਾਰੇ ਕੰਮ ਰੇਲਵੇ ਦੇ ਵਿੱਚ ਤੇ ਹੋਰ ਵੀ ਕਈ ਪੱਧਰ ਦੇ ਉੱਤੇ ਕੰਮ ਜਿਹੜੇ ਸੈਂਟਰ ਦੇ ਅਧੀਨ ਨੇ, ਉਹ ਹੋਣ ਜਾ ਰਹੇ ਨੇ ਪੰਜਾਬ ਵਾਸਤੇ, ਧੂਰੀ ਵਾਸਤੇ ਵੀ, ਆਪਣੇ ਇਲਾਕੇ ਵਾਸਤੇ।
ਅੱਜ ਬਹੁਤ ਸੁਨਹਿਰਾ ਦਿਨ ਹੈ। ਮੈਂ ਸਮਝਦਾ ਕਿ ਪੂਰੇ ਰੇਲਵੇ ਦੇ ਲਈ ਜਿੱਥੇ ਹੈ, ਉੱਥੇ ਹੀ ਧੂਰੀ ਵਾਸਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਤੇ ਰੇਲ ਰਾਜ ਮੰਤਰੀ ਜੀ ਦਾ, ਰਵਨੀਤ ਬਿੱਟੂ ਜੀ ਦਾ, ਜਿਨ੍ਹਾਂ ਦੇ ਪ੍ਰਯਾਸਾਂ ਸਦਕਾ ਇਹ ਵੰਦੇ ਭਾਰਤ ਟ੍ਰੇਨ ਸਾਡੇ ਧੂਰੀ ਵਰਗੇ ਛੋਟੇ ਸ਼ਹਿਰ ਦੇ ਵਿੱਚ ਜਿਹਦਾ ਸਟਾਪੇਜ ਬਣਿਆ ਹੈ। ਇਹਦੇ ਨਾਲ ਜਿੱਥੇ ਧੂਰੀ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੈ, ਉੱਥੇ ਵਪਾਰੀ ਵਰਗ ਨੂੰ, ਜਿੱਥੇ ਵਪਾਰ ਮੰਡਲ ਦੀ ਗੱਲ ਕਰਾਂ ਤਾਂ ਵਪਾਰ ਮੰਡਲ ਦੇ ਵੱਲੋਂ ਵਪਾਰੀਆਂ ਨੂੰ ਵੀ ਬਹੁਤ ਵੱਡਾ ਇਹਦਾ ਬੈਨੀਫਿਟ ਮਿਲਣ ਜਾ ਰਿਹਾ ਹੈ। ਸੋ ਵੰਦੇ ਭਾਰਤ ਟ੍ਰੇਨ ਧੂਰੀ ਨੂੰ ਦੇਣ ਦੇ ਲਈ ਜਿੱਥੇ ਸਾਰੇ ਹੀ ਰੇਲ ਡਿਪਾਰਟਮੈਂਟ ਦਾ ਤੇ ਪ੍ਰਧਾਨ ਮੰਤਰੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਸਾਰੀ ਪ੍ਰੈਸ ਮੀਡੀਆ ਦਾ ਵੀ ਕਿ ਤੁਹਾਨੇ ਵੀ ਇਹ ਸਮੇਂ-ਸਮੇਂ ਸਿਰ ਮੰਗ ਉਠਾਈ ਕਿ ਵੰਦੇ ਭਾਰਤ ਵਰਗੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਧੂਰੀ ਸਟੇਸ਼ਨ ਤੇ ਉਹਨਾਂ ਦਾ ਸਟਾਪੇਜ ਹੋਣਾ ਚਾਹੀਦਾ ਹੈ। ਇਸ ਲਈ ਮੀਡੀਆ ਦਾ ਤੇ ਪ੍ਰੈਸ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਬਹੁਤ ਵਧਾਈਆਂ ਦਿੰਦਾ ਧੂਰੀ ਵਪਾਰ ਮੰਡਲ ਧੂਰੀ ਵੱਲੋਂ।
ਅੱਜ ਜਿਹੜੀ ਵੰਦੇ ਭਾਰਤ ਟ੍ਰੇਨ ਚੱਲੀ ਆ, ਜਿਹਦਾ ਸਟਾਪੇਜ ਧੂਰੀ ਦਿੱਤਾ, ਇਹਦੇ ਚੱਲਣ ਦੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ। ਅਸੀਂ ਆਪਣੇ ਗਰੁੱਪ ਕੰਨੀਓਂ ਧੰਨਵਾਦ ਕਰਦੇ ਹਾਂ ਭਾਰਤ ਸਰਕਾਰ ਦਾ ਤੇ ਰੇਲਵੇ ਮੰਤਰੀ ਦਾ।
ਅੱਜ ਬੜਾ ਇਤਿਹਾਸਕ ਦਿਨ ਹੈ ਪੰਜਾਬ ਦੇ ਲੋਕਾਂ ਲਈ ਤੇ ਵਿਸ਼ੇਸ਼ ਰੂਪ ਸੇ ਧੂਰੀ ਦੇ ਲੋਕਾਂ ਲਈ, ਧੂਰੀ ਦੇ ਵਪਾਰੀ ਵਰਗ ਲਈ, ਧੂਰੀ ਦੀ ਆਮ ਜਨਤਾ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਦਾ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਔਰ ਰੇਲਵੇ ਰਾਜ ਮੰਤਰੀ ਬਿੱਟੂ ਜੀ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਵੰਦੇ ਭਾਰਤ ਵਰਗੀ ਬੇਹੱਦ ਖੂਬਸੂਰਤ ਟ੍ਰੇਨ ਨੂੰ ਚਲਾ ਕੇ ਸਾਡੇ ਲੋਕਾਂ ਨੂੰ ਇੱਕ ਤੋਹਫਾ ਦਿੱਤਾ ਹੈ। ਮੈਂ ਇਤਿਹਾਸਕ ਪਲ ਬਣਿਆ ਅੱਜ ਦੇਸ਼ ਦੇ ਤੇ ਸ਼ਹਿਰ ਦੇ ਲੋਕਾਂ ਲਈ, ਤੇ ਪੱਖੋਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਧੂਰੀ ਵਪਾਰ ਮੰਡਲ ਧੂਰੀ ਔਰ ਜ਼ਿਲ੍ਹਾ ਜਨਰਲ ਸੈਕਟਰੀ ਹੋਣ ਦੇ ਨਾਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰੇਲਵੇ ਡਿਪਾਰਟਮੈਂਟ ਦਾ, ਖਾਸ ਕਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਦਾ। ਬਹੁਤ।